ਮੈਂ ਬਹੁਤ ਜ਼ਿਆਦਾ ਸੋਚਿਆ ਹੀ ਵੀ ਮੇਰੇ ਪ੍ਰਾਣਾਂ ਨਾਲ ਸੱਟ ਲੱਗਦੀ ਤੇ ਮੈਂ ਧੂਮਤਾ ਮੇਰੇ ਪ੍ਰਾਣੇ ਵਿਆਹ ਕਰਨਾ ਹੈ ਤੇ ਪਰ ਹੁਣ ਸਾਡੇ ਕੋਲ ਚ ਕੋਈ ਪੈਸਾ ਨਹੀਂ ਦੋ ਦਿਨ ਰਹਿ ਗਏ ਧੀ ਦੇ ਵਿਆਹ ਨੂੰ ਪਰ ਘਰ ਦੇ ਵਿੱਚ ਖਾਣ ਨੂੰ ਦਾਣਾ ਵੀ ਹੈ ਨਹੀਂ 10 ਸਾਲ ਪਹਿਲਾਂ ਪਿਤਾ ਦੀ ਮੌਤ ਹੋਈ ਵਿਆਹ ਤੋਂ 4 ਮਹੀਨੇ ਪਹਿਲਾਂ ਭਰਾ ਵੀ ਹੋਇਆ ਆਪਾਹਜ ਜਿਹੜੇ ਰਿਸ਼ਤੇਦਾਰ ਪਹਿਲਾਂ ਕਹਿੰਦੇ ਸੀ ਅਸੀਂ ਕਰਾਂਗੇ ਮਦਦ ਉਹ ਵੀ ਹੁਣ ਕਰ ਗਏ ਹੱਥ ਪਿੱਛੇ ਉਹ ਜਾਣਦੇ ਆਪਾਂ ਸਾਰਾ ਮਾਮਲਾ ਹੈ ਕੀ ਦੋ ਦਿਨ ਰਹਿ ਗਏ ਧੀ ਦੇ ਵਿਆਹ ਨੂੰ ਪਰ ਘਰ ਦੇ ਵਿੱਚ ਇੱਕ ਦਾਣਾ ਨਹੀਂ ਖਾਣ ਨੂੰ ਤੇ ਵਿਆਹ ਕਿੱਥੋਂ ਕਰੀਏ 10 ਸਾਲ ਹੋ ਗਏ ਪਿਤਾ ਦੀ ਮੌਤ ਨੂੰ ਤਾਂ ਵਿਆਹ ਤੋਂ 4 ਮਹੀਨੇ ਪਹਿਲਾਂ ਇਕਲੋਤਾ ਭਰਾ ਵੀ ਹੋਇਆ ਅਪਾਹਜ ਧੀ ਦੇ ਵਿਆਹ ਦਾ ਚਾ ਮਨਾਈਏ ਜਾਂ ਫਿਰ ਕੁਝ ਨਾ ਹੋਣ ਦਾ ਦੁੱਖ ਹੱਥਾਂ ਵਿੱਚ ਰੰਗ ਬਰੰਗੀਆਂ ਚੂੜੀਆਂ ਤੇ ਅੱਖਾਂ ਦੇਹ ਵਿੱਚ ਹੰਝੂ ਲੈ ਇੰਤਜ਼ਾਰ ਹੈ ਇਸ ਧੀ ਨੂੰ ਕਿ ਕੋਈ ਤਾਂ ਸਾਡੀ ਬਾਹ ਫੜੇਗਾ ਸੁਣੋ ਕਿਦਾਂ ਪਰਿਵਾਰ ਭਾਵੁਕ ਹੋ ਕੇ ਮੰਗ ਰਿਹਾ ਲੋਕਾਂ ਤੋਂ ਸਹਿਯੋਗ ਹਾਂਜੀ ਨਾਮ ਦੱਸੋ ਆਪਣਾ ਨਾਮ ਮੇਰਾ ਨਾਮ ਜ਼ਾਕਿਰ ਖਵਰ ਬੇਟੀ ਦਾ ਨਾਮ ਇਹਦਾ ਨਾਮ ਹੈ ਜਗਦੀਪ ਵਿਆਹ ਦਾ ਦੋ ਵਿਆਹ ਹੈਗਾ ਆ 5 ਤਰੀਕ ਦਾ ਤਿਆਰੀਆਂ ਨਹੀਂ ਨਜ਼ਰ ਆ ਰਹੀਆਂ ਤਿਆਰੀਆਂ ਨਹੀਂ ਹੋਣਗੀਆਂ ਕਿਉਂ ਯਾਰਿੰਗ ਆ ਪਹਿਲੇ ਆਉਂਦੇ ਤੇ ਫੇਰੀ ਪਰਿਵਾਰ ਦੇ ਕਿੰਨੇ ਮੈਂਬਰ ਮੈਂਬਰ ਆਇਆ ਰਹੇ ਡਾਟ ਹੂੰ ਕਿੰਨੇ ਮੈਂਬਰ ਇਹ ਕਹਗਾ ਮੇਰਾ ਤੇ ਤੇਨੇ ਮੇਰੀ ਗੁਡੀnga ਇੱਕ ਮੇਰਾ ਪੁੱਤ ਇਹਨਾਂ ਦੇ ਪਿਤਾ ਜੀ ਪਿਤਾ ਜੀ ਤੇ ਦਰਦ ਹੋ ਗਈ ਆ ਮੈਂ ਮਾਤਾ ਜੀ ਸੋਚਿਆ ਕੀ ਸੀ ਤੂੰ ਤਾਂ ਮਨਾ ਵਿਆਹ ਕਰਦੀ ਸੋਚੀ ਮੈਂ ਮੈਂ ਸੋਚਿਆ ਹੀ ਵੀ ਚੱਲ ਇਹਨੂੰ ਮੇਰੇ ਬੱਚੇ ਨੂੰ ਛਟਾ ਨਾ ਲੱਗਦੀਆਂ ਤੇ ਮੈਂ ਆਪਣਾ ਟਵਰ ਨਾ ਤੀਜੂ ਵੇਹਣੀ ਤੇ ਹੁਣ ਮੈਨੂੰ ਇੰਨੀ ਟੈਨਸ਼ਨ ਪਈ ਵੀ ਮੈਂ ਹੁਣ ਵਿਆਹਾ ਕਿੱਦਾਂ ਜਿਹੜਾ ਕਮਾਈ ਵਾਲਾ ਬੰਦਾ ਉਹ ਤੇ ਵਿਚਾਰਾ ਉਹ ਬਜਾਰੇਤ ਹੋ ਗਿਆ ਨਾ ਇਹ ਦੇਖੋ ਤੁਰੇ ਆ ਜਾਵੇ ਨਾ ਫਿਰ ਆ ਜਾਵੇ ਤੇ ਹੁਣ ਵੀ ਕਰੇ ਮੋਟੇ ਛਾਲ ਕਰ ਤੇ ਲੈ ਲਿੰਦੇ ਤੇ ਮੈਂ ਤੇ ਸਾਹ ਓਟੇ ਗਿਚ ਗਣੀ ਮੇਰੇ ਪੁੱਤੋਂ ਦਾ ਜੋ ਦਵਾਈ ਬੂਟੀ ਲਿਆ ਦੀ ਹੁਣ ਬਰਾਤ ਸਿਰ ਤੇ ਹੁਣ ਕੀ ਕਰੋਗੇ ਹੁਣ ਕਰੋ ਭੈਣ ਭਰਾਵਾਂ ਦੇ ਗਾੜੀ ਅਰਜ ਕਰਦੀ ਵੀ ਮੱਜਤ ਕਰਨ ਰਿਸ਼ਤੇਦਾਰਾਂ ਨੇ ਬਾਣੀ ਪੜੀ ਨਾ ਉਹਨਾਂ ਨੇ ਫੜੀਓ ਮੜ ਕੇ ਵੜੇ ਨਹੀਂ ਪੁੱਛਿਆ ਨਹੀਂ ਉਹਨਾਂ ਨੇ ਵੀ ਜਾਂ ਪੈਣ ਤੂੰ ਕਿੱਦਾਂ ਕਰਨੇ ਕਿੱਦਾਂ ਨਹੀਂ ਕਰਨੇ ਮਤਾਜ ਦੋ ਦਿਨ ਦੇ ਵਿੱਚ ਉਹਨਾਂ ਤਿਆਰੀਆਂ ਜਿਵੇਂ ਹੋਰ ਤਾਂ ਤਿਆਰੀਆਂ ਭੈਣ ਭਰਾਵਾਂ ਦੀ ਸੱਟ ਹੈ ਰੱਬ ਲੇਖੇ ਰੱਬ ਲੇਖੇ ਰੱਬ ਨੂੰ ਨਰਾਜ਼ੀ ਹੁੰਦੀ ਹੈ ਜੇ ਇਹਨਾਂ ਦੇ ਪਿਤਾ ਜੀ ਹੁੰਦੇ ਤਾਂ ਅੱਜ ਵਿਆਹ ਧੁੰਮਦਾ ਮੈਂ ਹੁੰਦਾ ਹਾਂਜੀ ਕਰਨਾ ਸੀ ਧੁੰਮਦਾ ਹਣਾ ਤੇ ਹੁਣ ਉਹ ਸਿਰ ਤੇ ਨਹੀਂ ਹੈਗਾ ਹੁਣ ਸਾਰਾ ਬੋਝ ਆਪਣੇ ਸਿਰ ਤੇ ਆ ਇਹ ਪੰਜਾਹ ਬੰਦੇ ਨੇ ਭਜ ਨੱਠ ਕਰ ਲੈਣੀ ਤੇ ਪੰਜਾਹ ਹੁਣ ਕਰਨਿਆਂ ਤੇ ਅਸੀਂ ਆਏ ਵੀ ਕਦੋਂ ਆਏ ਕਿਦਾਂ ਕਰਾਂਗੇ ਕਿਦਾਂ ਨਾ ਕਰਾਂਗੇ ਕੀ ਅਪੀਲ ਲਾਉਣੀ ਚਾਹੀਦੀ ਬੇਨਤੀ ਕੀ ਕਰੀਏ ਦੇਨ ਦੀਏ ਕਰਦੀ ਪੇ ਭੈਣ ਭਰਾ ਮੱਛ ਕਰਨ ਮੇਟੀ ਵਿਆਹੀ ਜਾਵੇ ਆਪਣੇ ਘਰ ਜਾਵੇ ਹਾਂਜੀ ਕੀ ਨਾਮ ਸੰਦੀਪ ਸੁਲਤਾਨ ਵੇਣ ਪਿੰਡ ਕਦੋਂ ਵਿਆਹ ਕਰ ਇਹ 5 ਮਾਰਚ ਨੂੰ ਹਾਂਜੀ ਤਾਂ ਕੀ ਹੁਣ ਤਿਆਰੀ ਤੇ ਹੁਣ ਸਾਡੀ ਕੋਈ ਤਿਆਰੀ ਨਹੀਂ ਹੈ ਤੇ ਫਿਰ ਮੇਰੇ ਭਰਾ ਦੇ ਸਾਟ ਲੱਗੇ ਸੀ ਤੇ ਬਹੁਤ ਜ਼ਿਆਦਾ ਪੈਸਾ ਲੱਗ ਗਿਆ ਚੁੱਕ ਚੁਕਾ ਕੇ ਪਾ ਲਾ ਦਿੱਤਾ ਹੋਇਆ ਤੇ ਹੁਣ ਤੁਹਾਡੇ ਪਿਤਾ ਤੁਹਾਡੇ ਪਿਤਾ ਮੇਰੇ ਮੇਰਾ ਡੈਡੀ ਨਹੀਂ ਹੈਗਾ ਜੇ ਮੇਰਾ ਡੈਡੀ ਹੁੰਦਾ ਸਿਰ ਤੇ ਫਿਰ ਮੈਨੂੰ ਸਾਨੂੰ ਕੋਈ ਟੈਨਸ਼ਨ ਨਹੀਂ ਪੈਂਦੀ ਜਿੰਨੇ ਪਰਿਵਾਰ ਦੇ ਵਿੱਚ ਮੈਂ ਅਸੀਂ ਤਿੰਨ ਭੈਣਾ ਤੇ ਚਾਰ ਭਰਾ ਇੱਕ ਭਰਾ ਇਕੱਲਾ ਇਕੱਲਾ ਸਾਡਾ ਇਹ ਭਰਾ ਸਾਡੇ ਨੂੰ ਮੇਰੇ ਭਰਾ ਦਾ ਐਕਸੀਡੈਂਟ ਹੋ ਗਿਆ ਸੀ ਇਹ ਤੇ ਸੱਟ ਲੱਗ ਗਈ ਸੀ ਬਹੁਤ ਜ਼ਿਆਦੀ ਤੇ ਡਿਪਰੈਸ਼ਨ ਹੋਏ ਦੋ ਚਾਰ ਮਹੀਨੇ ਹੋ ਗਏ ਡਿਪਰੈਸ਼ਨ ਬੜਾ ਪੈ ਲੱਗ ਗਿਆ ਚੁੱਕ ਚੁਕਾ ਕੇ 2.5 ਲੱਖ ਰੁਪਏ ਲੱਗੇ ਅੱਛਾ ਸੋਚਿਆ ਬਹੁਤ ਮੈਂ ਬਹੁਤ ਜ਼ਿਆਦਾ ਸੋਚਿਆ ਸੀ ਕਿ ਮੇਰੇ ਭਰਾ ਨੂੰ ਨਾਲ ਸੱਟ ਲੱਗਦੀ ਤੇ ਮੈਂ ਧੂਮਤਾ ਮੇਰੇ ਭਰਾ ਨੇ ਵਿਆਹ ਕਰਨਾ ਹੈ ਤੇ ਪਰ ਹੁਣ ਸਾਡੇ ਕੋਲ ਜ ਕੋਈ ਪੈਸਾ ਵੀ ਨਹੀਂ ਹੈ ਕਿੰਨੀਆਂ ਤਿਆਰੀਆਂ ਨੇ ਹਲੇ ਕੋਈ ਨਹੀਂ ਤਿਆਰੀ ਹੋਈ ਹੈ ਬਸ ਦੋ ਸੂਟ ਹੀ ਦੀ ਹੋਈ ਹੈ ਲੈ ਤਿਆਰੀ ਅੱਛਾ ਜੇ ਸਭ ਕੁਝ ਸਹੀ ਹੁੰਦਾ ਤੇ ਫਿਰ ਅਸੀਂ ਕੀ ਸੋਚਦੇ ਕਿਸ ਤਰ੍ਹਾਂ ਆਪਾਂ ਭਰਾ ਦਾ ਸਵਾਗਤ ਬਹੁਤ ਵਧੀਆ ਕਰਨਾ ਹੈ ਭਰਾ ਦਾ ਵੀ ਹੁਣ ਹਲੇ ਹਾਲਾਤ ਮਾੜੇ ਹੋ ਗਏ ਕਿੰਨੇ ਕੁ ਬੰਦੇ ਆਣਗੇ ਭਰਾ ਦੇ ਚ ਲੱਗਦਾ ਤੁਹਾਨੂੰ 50 60 ਬੰਦੇ 60 ਕੀ ਆਈ ਜਾਣਗੇ ਉਹਨੂੰ ਸੋਭਦੇ ਦਾ ਖਰਚਾ ਕਰਨ ਨਾਲ ਸੇ ਤੁਹਾਡੇ ਕੋਲ ਨਹੀਂ ਹਾਂਜੀ ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ ਨਾਲੇ ਉਹ ਕੋਈ ਰੇਂਜਮੈਂਟ ਨਹੀਂ ਹਲੇ ਹੋਣਦੇ ਸਾਡੇ ਬਰਾਤ ਦਾ ਵੀ ਕਿਤੇ ਵਿਆਹ ਲੈ ਘਰ ਤੇ ਬੜੇ ਭਾਈ ਸਾਹਿਬ ਲਾਏ ਜਾਂਦੇ ਨੇ ਬੜੇ ਸਜਮਾਨ ਲੈਂਦਾ ਜਾਂਦਾ ਪਰ ਇੱਥੇ ਤਿਆਰੀਆਂ ਨਹੀਂ ਨਜ਼ਰ ਆਉਂਦੀ ਹਲੇ ਇੱਥੇ ਕੋਈ ਨਹੀਂ ਤਿਆਰੀਆਂ ਨਜ਼ਰਾਨੀ ਮੈਨੂੰ ਤੇ ਲੋਕਾਂ ਨੂੰ ਸੇਤੀ ਸੇ ਕਹਿ ਰਹਿੰਦੇ ਪੀ ਤੁਹਾਡੀ ਕੋਈ ਗੱਲ ਨਹੀਂ ਬੱਤੀ ਹਾਂਡੇ ਰਿਸ਼ਤੇਦਾਰ ਕੋਈ ਨਹੀਂ ਮਦਦ ਕਰਨ ਦਾ ਸਤੇ ਜੀਵਨ ਨੂੰ ਵਿਆਹ ਕਰ ਦਿੱਤਾ ਵਿਆਹ ਦਾ ਤੇ ਪਤਾ ਪਈ ਹੈਗਾ ਕੁੜੀ ਦਾ ਹਾਂਜੀ ਮਦਦ ਵਾਸਤੇ ਬਹਾਂ ਨਹੀਂ ਖੜੀ ਕਿ ਕਹਿੰਨੇ ਨਹੀਂ ਮਦਦ ਵਾਸਤੇ ਸਾਡੀ ਬਹਾਂ ਖੜੀ ਕੀ ਅਪੀਲ ਲਾਉਣੀ ਚਾਹੁੰਦੇ ਆ ਅਪੀਲ ਹਮੇਲਾ ਨਾ ਹਰਜੀਤ ਸਿੰਘ ਬਾਈ ਸੁਲਤਾਨਵਾਲੇ ਦੇ ਪਿੰਡ ਮਰਕੋਈ ਪੱਤੀ ਭੈਣ ਦਾ ਵਿਆਹ ਦੋ ਦਿਨਾਂ ਕੀ ਨਾਮ ਸੰਦੀਪ ਕੌਰ ਵਿਆਹ ਚ ਪੰਜ ਦੇ ਬਰਾਤ ਆ ਤੇ ਚਾਰ ਤੇ ਸੱਗਣ ਆ ਹਾਂਜੀ ਪੰਜ ਮਾਰ ਪਾਰਚ ਹਾਂਜੀ ਪੰਜ ਮਾਰ ਤੇ ਤਿਆਰੀਆਂ ਨਹੀਂ ਹੋਈਆਂ ਚਾਰੀਆਂ ਇਦਾਂ ਹੀ ਆ ਕਿ ਜਿਹੜੇ ਪਹਿਲਾਂ ਹਾਂ ਕਰਦੇ ਪੈਸਾ ਲੋ ਤੇ ਉਹ ਨਾ ਕਰੀ ਜਾਂਦੇ ਇਲਾਜ ਜਾਣੀ ਮਾਨ ਹਸਪਤਾਲ ਇੰਨੇ ਦਿਨ ਇੰਨੇ ਦੇ ਦੇ ਨੇ ਹੁਣ ਸਾਰੇ ਕੋਈ ਫੋਨ ਨਹੀਂ ਚੁੱਕਦਾ ਹਾਲਾਤ ਉਸ ਤਰ੍ਹਾਂ ਦੇ ਬਣੇ ਮੇਰਾ ਐਕਸੀਡੈਂਟ ਹੋ ਗਿਆ ਭਾਈ ਮੇਰਾ ਬੈਂਡਰੀ ਬਲਟ ਗਈ ਤੋਂ ਮੇ ਤੋਂ ਹੈ ਬੂਹੇ ਲਗਾ ਦੋਟਾ ਹੀ ਲੱਖ ਰੁਪਏ ਲੱਗਾ ਮਤੇ ਚਲ ਕੇ ਦੋ ਪ੍ਰਸ਼ਨੇ ਮੇਰੇ ਕਪੜੇ ਉਹਨੇ ਮਾਸਕੜ ਕਿੱਥੇ ਲਾਇਆ ਹਾਂਜੀ ਕੋਈ ਨਹੀਂ ਜਾਂਦਾ ਨਾ ਇਹ ਤੁਰ ਨਹੀਂ ਜਾਂਦਾ ਹੋਰ ਨਾ ਪੋੜੀ ਨਾ ਤੁਰਦਾ ਮੇਰੇ ਕਿਤਾਜੀ ਤੋਂ ਉਹ ਗਾੜੀ ਨਹੀਂ ਹੈਗਾ ਮੇਰਾ ਗਾੜੀ ਡੈੱਥ ਹੋ ਗਈ ਕਰ ਦੇ ਜਿਹੜੇ ਕਰ ਦੇ ਕਾਗਦੇ ਵੀ ਗਨੇ ਪਾਏ ਆ ਜਗਾ ਦੇ ਐਂ ਨਾ ਵੀ ਆ ਕਿੰਨੀਆਂ ਜਿ ਮਨ ਦੇ ਵਿੱਚ ਰੀਚਾਈ ਵਿਆਹ ਦੀ ਵਾਵਾ ਜੀ ਜਾਂਣੀ ਕਿ ਹੁਣ ਇਹ ਵੀ ਚਲ ਜੇ ਮੈਂ ਸਹੀ ਹੁੰਦਾ ਫਿਰ ਤਪੜੀ ਪਾ ਵਿਆਹ ਕਾ ਕੋਈ ਲੋੜ ਨਹੀਂ ਪਣੀਦਾ ਸਰ ਕਰ ਹੁਣ ਇਹ ਰਾਬਾਸ ਲਈ ਆ ਕੇ ਕਰਨਗੇ ਸਰ ਭੈਣ ਭਰਾਵਾਂ ਦੀ ਮੱਝ ਜੇ ਤੁਸੀਂ ਸਹੀ ਹੁੰਦੇ ਤਾਂ ਤੇਰੀ ਕਦਰ ਕਰੇ ਸੰਤ ਜੀ ਕੋਈ ਲੋੜ ਨਹੀਂ ਪਣੀਦਾ ਮਿਰਜੀ ਕਹਿੰਦੀ ਆਪਾਂ ਬਾਕੀ ਇਹ ਗੱਲ ਵੀ ਸਾਨੂੰ ਨਹੀਂ ਕੋਈ ਲੋੜ ਧੋੜੀ ਕਰਨੀ ਨਹੀਂ ਕਹੀ ਕਹਿੰਦੇ ਵੀਡੀਓ ਕੱਲੀ ਬਣਾਉਣੀ ਹੈ ਅਡੀ ਆਪਾਂ ਨੂੰ ਕੋਈ ਸ਼ਰਮ ਸਿਮਾਨ ਨਹੀਂ ਗੀ ਗੋਗੀ ਕੋ ਪੈਣ ਪਰ ਕੋਈ ਬਾਣ ਪੜਨੀ ਟੀਆ ਅਗਲੇ ਤਮਾਸ਼ਾ ਵੀ ਨਹੀਂ ਸਾਰੇ ਜਣੇ ਚੱਲ ਬਨਾਮੀ ਹੋਵੇ ਇਹਨਾਂ ਦੀ ਬਾੜੇ ਦਾ ਚਾਚੇ ਦਾ ਬਾਵਾ ਮੇਰੇ ਉਦਾਂ ਭੀ ਜਣੇਗੇ ਕੋਈ ਬਾਣੀ ਫੜਨਿਆ ਤੁਹਾਨੂੰ ਵੀਡੀਓ ਬਣਾਉਣੀ ਪੈ ਰਹੀ ਹੈ ਕੋਈ ਤਰਾਸਤ ਨਹੀਂ ਤੁਹਾਨੂੰ ਨਹੀਂ ਨਹੀਂ ਕੋਈ ਤਰਾਸ ਨਹੀਂ ਭਾਈ ਵੀਡੀਓ ਮਰਜ਼ੀ ਨੇ ਬਣਾ ਰਹੇ ਆਪਣੀ ਮਰਜ਼ੀ ਨੇ ਬਣਾਉਣੀ ਹਾਂਜੀ ਵੀਡੀਓ ਵੀਡੀਓ ਆਪਣੀ ਮਰਜ਼ੀ ਦਾ ਬਣਾਉਂਦੇ ਆ ਕੀ ਅਪੀਲ ਲਾਉਣੀ ਚਾਹਦੇ ਹੋ ਹੂੰ ਅਪੀਲ ਕੀ ਲਾਉਣੀ ਕੋਲੇ ਵੀ ਜਣਾ ਜੜੇ ਕੋਈ ਦਾਣੀ ਸੱਢਣਿਆ ਬਾਤ ਮਜਦ ਕਰ ਸਾਡੀ ਭੈਣ ਭਰਾ ਇਹੋ ਹੀ ਆ ਵੀ ਜਣੇ ਡੋਲੀ ਉੱਠ ਜੇ ਆਪ ਆਪਣੀ ਮੇਰੀ ਭੈਣ ਦੀ ਕਰੂ ਬਾਤ ਤੇ ਬਨਾਮੀ ਨਾਵੇ ਜਾਨੀ ਕਿ ਜਾਨੀ ਕਿ ਜਿਹੜਾ ਹਿੱਸੇਦਾਰ ਕੋਈ ਵਲ ਕੋਈ ਗਾਣਾ ਆ ਨਹੀਂ ਮਿਲਿਆ ਉਹਨੂੰ ਆ ਨਹੀਂ ਹੋਇਆ ਆ ਨਹੀਂ ਹੋਇਆ ਤੇ ਬਨਾਮੀ ਨਾਵੇ ਬਸ ਸਾਡੀ ਪ੍ਰੋਟੀਨ ਬਰਾਦ ਵਧੀਆ ਨਿਪੜੀ ਹਾਂਜੀ ਬਰਾਦ ਹਾਂ ਹਾਂਜੀ ਵਧੀਆ ਨਿਪੜ ਜੇ ਹਾਂਜੀ ਨਾ ਹੋਣੀ ਕੋਈ ਚੀਜ਼ ਆਪਣਾ ਲੋੜ ਗਈ ਪਰ ਜੀ ਹਾਂਜੀ